ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਮਜੀਠੇ ਦੇ ਨੇੜੇ ਪੈਂਦੇ ਪਿੰਡ ਕਲੇਰ ਮੰਗਟ ਵਿਖੇ ਭਾਰਤ ਪੈਟਰੋਲੀਅਮ ਦੇ ਪੈਟਰੋਲ ਪੰਪ ਉੱਪਰ ਅੱਜ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਦੌਰਾਨ ਗੌਤਮ ਨਾਮ ਦੇ ਵਿਅਕਤੀ ਉੱਪਰ ਗੋਲੀ ਚਲਾਈ ਗਈ ਤੇ ਛਾਤੀ ਤੇ ਗੋਲੀ ਲੱਗਣ ਕਰਕੇ ਉਸ ਦੀ ਹਸਪਤਾਲ ਲੈ ਜਾਂਦਿਆਂ ਹੀ ਮੌਤ ਹੋ ਗਈ ਅਤੇ ਦੂਸਰਾ ਵਿਅਕਤੀ ਅਮਿਤ, ਜਿਸ ਨੂੰ ਗੋਲੀ ਲੱਗਣ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ ਹੈ। ਮੌਕੇ ਉੱਪਰ ਪ੍ਰਾਪਤ ਜਾਣਕਾਰੀ ਅਨੁਸਾਰ ਅਤੇ ਪੈਟਰੋਲ ਪੰਪ ਦੇ ਮਾਲਕ ਤਜਿੰਦਰ ਸਿੰਘ ਲਾਟੀ ਲੰਬੜਦਾਰ ਦੇ ਦੱਸਣ ਅਨੁਸਾਰ ਕੁਝ ਅਣਪਛਾਤੇ ਵਿਅਕਤੀ ਤੇਲ ਪਾਉਣ ਵਾਸਤੇ ਪੰਪ ਉੱਤੇ ਆਏ ਸਨ ਤੇ ਪੰਪ ਬੰਦ ਸੀ, ਜਿਸ ਕਰਕੇ ਕਰਿੰਦੇ ਤੇਲ ਪਾਉਣ ਤੋਂ ਇਨਕਾਰ ਕਰਦੇ ਹਨ, ਜਿਸ ਉਪਰੰਤ ਅਣਪਛਾਤੇ ਵਿਅਕਤੀਆਂ ਵੱਲੋਂ ਅੰਧਾਧੁੰਦ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਨਾਲ ਗੌਤਮ ਵਾਸੀ ਯੂਪੀ ਦੀ ਛਾਤੀ ਉੱਪਰ ਗੋਲੀ ਲੱਗਦੀ ਹੈ ਤੇ ਹਸਪਤਾਲ ਜਾਂਦਿਆਂ ਮੌਤ ਹੋ ਜਾਂਦੀ ਹੈ ਅਤੇ ਅਮਿਤ ਦੇ ਜਬਾੜੇ ਵਿੱਚ ਗੋਲੀ ਲੱਗਣ ਕਰਕੇ ਉਹ ਵੀ ਜ਼ਖਮੀ ਹੋ ਜਾਂਦਾ ਹੈ। ਇਸੇ ਦੌਰਾਨ ਡੀਐਸਪੀ Majitha ਅਮੋਲਕ ਸਿੰਘ ਅਤੇ ਐਸਐਚਓ Majitha ਦੇ ਸਮੇਤ ਪੁਲਿਸ ਪਾਰਟੀ ਵੱਲੋਂ ਆ ਕੇ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ। ਇਸ ਸਮੇਂ ਡੀਐਸਪੀ ਅਮੋਲਕ ਸਿੰਘ ਹੋਣਾ ਵੱਲੋਂ ਕਿਹਾ ਗਿਆ ਕਿ ਅਸੀਂ ਪਰਚਾ ਦਰਜ ਕਰ ਲਿਆ ਹੈ ਅਤੇ ਪੁਲਿਸ ਪਾਰਟੀ ਵੱਲੋਂ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਏਗਾ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ Majhel TV. ਹਾਂਜੀ ਸਰ, ਰਾਤੀ ਜੋ ਪਿੰਡ ਕਲੇਰ ਮੰਗਟ ਵਿੱਚ ਜਿਹੜੀ ਵਾਰਦਾਤ ਹੋਈ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਕੱਲ 13/4 ਦੀ ਰਾਤ ਨੂੰ ਤਕਰੀਬਨ 8 ਵਜੇ ਪਿੰਡ ਕਲੇਰ ਦੇ ਭਾਰਤ ਪੈਟਰੋਲੀਅਮ ਦੇ ਪੰਪ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈ, ਜਿਹਦੇ ਵਿੱਚ ਗੌਤਮ ਨਾਂ ਦਾ ਜਿਹੜਾ ਇਹਨਾਂ ਦਾ ਵਰਕਰ ਸੀ, ਉਹਦੀ ਡੈਥ ਹੋਈ ਹੈ ਤੇ ਅਮਿਤ ਜਿਹੜਾ ਉਹ ਜ਼ਖਮੀ ਹੋਇਆ ਹੈ।
ਜੀ।
ਉਹਦੇ ਬਾਰੇ ਅਸੀਂ ਜਿਹੜੀ ਹੈ, ਮੁਕੱਦਮਾ ਦਰਜ ਕਰਕੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਕਿੰਨੇ ਕੁ ਬੰਦੇ ਸੀ ਔਰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦੀ ਚਲੋ ਅਜੇ ਅਸੀਂ ਵੇਖ ਰਹੇ ਹਾਂ, ਹੁਣ ਫੁਟੇਜ ਵੇਖਾਂਗੇ ਵੀ ਟੋਟਲ ਕਿੰਨੀਆਂ ਗੋਲੀਆਂ ਚੱਲੀਆਂ ਨੇ। ਬੰਦੇ ਤਿੰਨ ਸੀ ਤੇ ਕਿਸ ਵਹੀਕਲ ਤੇ ਹੀ ਉਹ ਅਜੇ ਪਤਾ ਨਹੀਂ ਲੱਗਾ।
ਜੀ। ਠੀਕ ਹੈ ਜੀ।
ਇੱਕ ਨਾ।
ਗੱਡੀਆਂ ਕਲੇਰਾਂ ਦੇ ਲਾਗੇ ਪੈਟਰੋਲ ਪੰਪ ਤੇ ਵਾਰਦਾਤ ਹੋਈ ਆ, ਉਹਦੇ ਬਾਰੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਇਹ ਤੋਂ ਮਾੜਾ ਟਾਈਮ ਕਦੇ ਨਾ ਦੇਖਿਆ ਕਿਸੇ ਨੇ। ਤੁਸੀਂ 50 ਸਾਲ ਤੋਂ ਉੱਪਰ ਆ, ਅਸੀਂ ਵੀ 5 ਵਜੇ ਲੋਕ ਇੱਥੇ ਘਰਾਂ 'ਚ ਚਲੇ ਜਾਂਦੇ ਨੇ। ਅਸੀਂ ਤਾਂ ਆਲਾ ਅਫਸਰਾਂ ਚੰਡੀਗੜ੍ਹ ਬੈਠਿਆਂ ਨੂੰ ਕਹਿੰਦੇ ਆ, ਇੱਥੇ ਆ ਕੇ ਮਾਹੌਲ ਦੇਖਣ। ਇੱਕ ਪੰਪ ਆ ਸਾਈਡ ਤੇ, ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਚੱਲਦਾ ਹੋਣਾ। ਲੁੱਟ ਦੀ ਵਾਰਦਾਤ ਤਾਂ ਹੈ ਨਹੀਂ। ਬੰਦੇ ਕਤਲ ਦੀ ਉਹਦੇ ਨਾਲ ਆਈ ਸੀ, ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ, ਦੂਜਾ ਮਸਾਂ ਬਚਿਆ। ਅਸੀਂ ਤਾਂ ਇਹ ਕਰਾਂਗੇ, ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਪਾਸੇ ਦੇਖੇ, ਲੋਕਾਂ ਦੀ ਜਾਨ ਸੁਰੱਖਿਅਤ ਕਰੇ। ਆ ਸਾਹਮਣੇ ਰੋਡ ਆ, ਤੁਸੀਂ ਖੜ੍ਹ ਜਾਓ ਇੱਥੇ, 6 ਵਜੇ ਤੋਂ ਬਾਅਦ ਬੰਦਾ ਨਹੀਂ ਦਿੰਦਾ ਇੱਥੇ।
ਇਹ ਅਕਾਲੀ ਆਗੂਆਂ ਦੇ ਟਿਕਾਣਿਆਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਇਸ ਤੇ ਕਹਿੰਦਾ ਬਰੀਕੀ ਨਾਲ ਇਹਦੀ ਤਹਿਕੀਕਾਤ ਹੋਵੇ ਜੀ। ਹਫ਼ਤਾ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਛ ਹੋ ਰਿਹਾ ਮਜੀਠੇ 'ਚ ਜਾਂ ਆਲੇ ਦੁਆਲੇ ਦੇ ਇਲਾਕਿਆਂ 'ਚ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਬਰੀਕੀ ਨਾਲ।
ਪਹਿਲੇ ਜਿਹੜੀਆਂ ਵਾਰਦਾਤਾਂ ਹੋਈਆਂ ਉਹਨਾਂ ਦੇ ਸੰਬੰਧ ਵਿੱਚ ਤੇ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ, ਕੋਈ ਟਰੇਸ ਨਹੀਂ ਹੋਇਆ। ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਪੁਲਿਸ?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਪਹਿਲਾਂ ਆਪਾਂ ਪਤਾ ਹੀ ਹੈ ਕੀ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਿਵਾਇਆ ਜਾ ਸਕੇ ਬੰਦਿਆਂ ਨੂੰ।
ਠੀਕ ਹੈ ਜੀ, ਜਾਇਜ਼ਾ ਲਿਆ ਜੀ।
ਇਹ Majitha ਕਥੂ ਰੋਡ ਤੇ ਭਾਰਤ ਪੈਟਰੋਲੀਅਮ ਦਾ ਪੰਪ ਆ ਜੀ। ਪੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਦੀ ਵਾਰਦਾਤ ਨਾਲ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ, ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਆ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਹੈ ਜੀ, ਐਂਡ ਅਰਪਣ ਜਿਹੜਾ ਉਹ ਇੰਜਰਡ ਆ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲਾ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕੋਈ ਕੈਸ਼ ਵਗੈਰਾ ਨਹੀਂ ਖੜਿਆ ਇੱਥੋਂ ਜੀ?
ਨਹੀਂ, ਅਜੇ ਤੱਕ ਨਹੀਂ ਜੀ ਕੈਸ਼ ਬਾਰੇ ਕਲੀਅਰ ਹੋਇਆ ਕੁਛ।
ਮਜੀਠੇ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ। ਪਹਿਲਾਂ ਠੇਕੇ ਦੇ ਉੱਤੇ ਹੋਈ ਆ, ਬਾਅਦ ਵਿੱਚ ਇੱਕ ਹੋਰ ਹੋਈ ਆ, ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ। ਇਹਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਆਹ ਵਾਰਦਾਤ ਹੈ ਤਾਂ ਮੈਂ ਯਕੀਨ ਦਿਵਾਉਣਾ ਜੀ, ਇਹਨੂੰ ਛੇਤੀ ਤੋਂ ਛੇਤੀ ਅਸੀਂ ਹੱਲ ਕਰਾਂਗੇ ਜੀ। ਬਾਕੀ ਮੇਰੀ ਪੋਸਟਿੰਗ ਹੋਏ ਨੂੰ ਵੀ ਇੱਥੇ 2-4 ਦਿਨ ਹੀ ਹੋਏ।
ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ, ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ?
ਅਜੇ ਤਾਂ ਮਤਲਬ ਤਫਤੀਸ਼ ਦਾ ਵਿਸ਼ਾ ਜੀ ਇਹ ਕੀ ਹੈ, ਅਜੇ ਤਾਂ ਖੰਗਾਲਾਂਗੇ ਇਹਨੂੰ ਚੰਗੀ ਤਰ੍ਹਾਂ ਵੀ ਜੋ ਵੀ ਉਹਦੇ ਬਾਰੇ ਤੁਹਾਨੂੰ।
ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਇਆ ਜੀ, ਮਜੀਠੇ ਵੱਲੋਂ ਆਏ ਨੇ ਲੁਟੇਰੇ, ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ?
ਅਜੇ ਤੱਕ ਇਹ ਵੀ ਨਹੀਂ ਪਤਾ, ਅਜੇ ਤਾਂ ਅਸੀਂ ਆਏ ਹਾਂ।
ਹਾਂਜੀ ਸਰ, ਰਾਤ ਜਿਹੜੀ ਘਟਨਾ ਵਾਪਰੀ ਹੈ ਪੈਟਰੋਲ ਪੰਪ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
8:15 ਦੇ ਲਾਗੇ ਕੁਝ ਅਣਪਛਾਤੇ ਆਏ ਵਿਅਕਤੀ, ਜਿਨ੍ਹਾਂ ਨੇ ਮੂੰਹ ਬੱਧੇ, ਸਿਰ ਵੀ ਬੱਧੇ ਸੀ ਤੇ ਜਿਨ੍ਹਾਂ ਕੋਲ ਵੈਪਨ ਸੀ, ਪਿਸਟਲ ਸੀ, ਤੇ ਪੈਟਰੋਲ ਪੰਪ ਜਿਹੜਾ ਸੀ ਬੰਦ ਸੀ। ਅੰਦਰ ਜਿਹੜੇ ਮੁਲਾਜ਼ਮ ਸਾਡੇ ਉਹ ਅੰਦਰ ਬੈਠ ਕੇ ਆਪਣਾ ਅਰਮਾਨ ਕਰ ਰਹੇ ਸੀ।
ਜੀ।
ਉਹ ਸਿੱਧਾ ਆ ਕੇ ਉਹਨਾਂ ਬੂਹਾ ਧੱਕ ਕੇ ਅੰਦਰ ਵੜ ਗਏ ਆ ਤੇ ਬਾਅਦ ਵਿੱਚ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਨ੍ਹਾਂ ਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਆ, ਦੂਜਾ ਜਿਹੜਾ ਜੇਰੇ ਇਲਾਜ ਜਿਹੜਾ ਉਹ ਹਸਪਤਾਲ 'ਚ ਆ।
ਜੀ। ਜੀ। ਜੀ।
ਹਾਂ, ਬਹੁਤ ਮੰਦਭਾਗੀ ਘਟਨਾ। ਇਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਅੱਜ ਹਾਲਾਤ ਇਹ ਇੱਥੋਂ ਆ ਕੇ ਖੜ੍ਹ ਗਏ ਆ ਵੀ ਬਾਹਰ ਨਿਕਲਣਾ ਵੀ ਜਿਹੜਾ ਬਹੁਤ ਮਾੜਾ ਹਾਲ ਹੋ ਗਿਆ।
ਸਿਰਫ ਗੋਲੀਆਂ ਮਾਰ ਕੇ ਗਏ ਆ ਜਾਂ ਕਿਸੇ ਕੋਈ ਨਗਦੀ ਵਗੈਰਾ ਵੀ ਲੁੱਟ ਕੇ ਗਏ ਆ ਜੀ?
ਨਹੀਂ, ਕੁਛ ਨਹੀਂ ਜੀ ਖੜਿਆ, ਨਾ ਕੋਈ ਪੈਸਾ ਖੜਿਆ, ਨਾ ਕੋਈ ਤੇਲ ਪਾਉਣ ਲਈ ਆਇਆ, ਕਿਉਂਕਿ ਪੰਪ ਤਾਂ ਬੰਦ ਸੀ, ਨਾ ਕੋਈ ਇੱਥੇ ਰਕਮ ਸੀ ਕੋਈ ਵੀ, ਨਾ ਕੋਈ ਪੈਸਿਆਂ ਦੀ ਉਹਨਾਂ ਡਿਮਾਂਡ ਹੀ ਕੀਤੀ ਆ।
ਜੀ ਜੀ। ਕੀ ਲੱਗਦਾ ਕੋਈ ਮਤਲਬ ਕਿਸੇ ਦੀ ਰੰਜਿਸ਼ ਹੋ ਸਕਦੀ ਹੈ ਕਿ ਜਾਂ ਸਿਰਫ ਲੁਟੇਰੇ ਹੀ ਹੋਏ?
ਇਹ ਤਾਂ ਆਉਣ ਵਾਲਾ ਸਮਾਂ ਹੀ ਵੇਖੋ ਜੀ, ਜੇ ਤੇ ਪੁਲਿਸ ਦੱਸ ਸਕਦੀ ਹੈ, ਉਹ ਸਾਰਾ ਵੈਰੀਫਾਈ ਕਰਨ ਕੀ ਕਹਾਣੀ ਕੀ ਸੀ।
ਜੀ
ਅਤੇ ਕਿਉਂਕਿ ਅੱਧਾ ਘੰਟਾ ਪਹਿਲਾਂ ਤਾਂ ਮੈਂ ਆਉਣ ਦੀ ਇੱਥੇ ਸੋਚ ਰਿਹਾ ਹਾਂ ਅਤੇ ਕੁਦਰਤੀ ਕੱਲ੍ਹ ਬਾਹਰ ਗਏ ਹਾਂ ਕਿਤੇ, ਇਸ ਕਰਕੇ ਆ ਨਹੀਂ ਸਕੇ।
ਜੀ। ਤੇ ਮ੍ਰਿਤਕ ਸਰੀਰ ਦਾ ਜਿਹੜਾ ਹੈਗਾ ਆ ਉਹ ਸੰਸਕਾਰ ਦਾ ਕਿੱਦਾਂ ਹੈ?
ਉਹ ਉਹਦੇ ਪਰਿਵਾਰ ਨਾਲ ਸਲਾਹ ਕਰਕੇ ਜੇ ਤੋਂ ਕਹਿਣਗੇ ਜੀ ਉੱਥੇ ਭੇਜਣੀ ਜਿੱਥੇ ਉਹਦਾ ਪਰਿਵਾਰ ਹੈ ਉੱਥੇ ਭੇਜਾਂਗੇ, ਜੇ ਇੱਥੇ ਕਹਿਣਗੇ ਤਾਂ ਇੱਥੇ ਕਰਾਂਗੇ।
ਜੀ। ਤੋਂ ਪ੍ਰਸ਼ਾਸਨ ਕੋਲ ਕੀ ਮੰਗ ਹੈ ਜੀ?
ਮੰਗ ਇਹੋ ਆ ਵੀ ਇਹਨੂੰ ਸਾਰਾ ਇਹਦੀ ਪੈਰਵਾਈ ਕਰਕੇ ਬੰਦੇ ਫੜੇ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੀ। ਸੋ ਤੁਹਾਡੇ ਨਜ਼ਦੀਕ ਸੱਚਰ ਸਾਹਿਬ ਦੇ ਪੈਟਰੋਲ ਪੰਪ 'ਤੇ ਵੀ ਕਾਫੀ ਸਾਲ 2 ਸਾਲ ਹੋ ਗਏ ਇਹੀ ਘਟਨਾ ਵਾਪਰੀ ਸੀ, ਪਰ ਉੱਥੇ ਇੱਕ ਮੰਦਭਾਗੀ ਘਟਨਾ ਹੋਣਾ ਪਈ ਕਿ ਜਾਨ ਬਚ ਗਈ ਸੀ, ਨਗਦੀ ਖੋਹੀ ਗਈ ਸੀ। ਸੋ
ਨਹੀਂ, ਇੱਥੇ ਕੋਈ ਨਹੀਂ ਜੀ, ਇੱਥੇ ਕੋਈ ਨਹੀਂ, ਨਾ ਕੋਈ ਪੈਸੇ ਦੀ ਡਿਮਾਂਡ ਕੀਤੀ ਉਹਨਾਂ, ਨਾ ਕੋਈ ਤੇਲ ਦੀ, ਨਾ ਕੋਈ ਦੂਜਾ।
ਹਾਂਜੀ।
ਇੱਥੇ ਤਾਂ ਸਿੱਧਾ ਆਉਂਦਿਆਂ ਉਹਨਾਂ ਨੇ ਬਸ ਪੈਟਰੋਲ ਪੰਪ ਤਾਂ ਬੰਦ ਸੀ ਜੀ।
ਸੋ ਮੇਰਾ ਸਵਾਲ ਇਹ ਆ ਜੀ ਕਿ ਪੈਟਰੋਲ ਪੰਪ ਵਾਲਿਆਂ ਨੂੰ ਕੀ ਤੁਹਾਡਾ ਸੁਨੇਹਾ ਹੈ, ਕਿੱਦਾਂ ਵੀ ਉਹ ਕੀ ਅਲਰਟ ਰਿਹਾ ਕਰਨ ਜਾਂ ਕੋਈ ਮਤਲਬ ਕੋਈ ਇਹਨਾਂ ਨੂੰ ਲਾਇਸੈਂਸੀ ਹਥਿਆਰ ਵਗੈਰਾ ਦੇਣ ਦੀ ਕੋਈ ਜ਼ਰੂਰਤ ਕੋਈ?
ਵੇਖੋ ਕਾਹਦੇ ਪੰਪ ਤੇ ਕਾਹਦੇ ਕਾਰੋਬਾਰ ਰਹਿ ਗਏ ਜੀ, ਬੰਦੇ ਨਹੀਂ ਟਿਕਣੇ ਲੋਕਾਂ ਦੇ ਪੰਪਾਂ ਦੇ ਉੱਤੇ।
ਜੀ
ਜਦੋਂ ਇਸ ਤਰ੍ਹਾਂ ਬੰਦੇ ਮਰਨਗੇ ਤਾਂ ਕਿਹੜਾ ਬੰਦਾ 10,000 ਰੁਪਈਏ ਪਿੱਛੇ ਵਿਚਾਰਾ ਆਪਣੇ ਕੰਮ ਕਰਦੇ ਪੰਪਾਂ ਦੇ 10-10 12-12 ਹਜ਼ਾਰ ਮਗਰ ਉਹ ਕਾਹਦਾ ਕੰਮ ਕਰਨਗੇ?
ਜੀ
ਉਹਨਾਂ ਨੇ ਆਪਣੀ ਜਾਨ ਨੂੰ, ਉਹਨਾਂ ਨੇ ਆਪਣੇ ਪਰਿਵਾਰ ਉਹਨਾਂ ਦੇ ਕਿੰਨੇ ਪਾਲਣੇ। ਅੱਜ ਜਿਹਦੀ ਡੈਥ ਹੋਈ ਆ ਉਹਦੀਆਂ 3 ਬੇਟੀਆਂ ਜੋ, ਅਤੇ ਦੱਸੋ ਕਿੱਥੋਂ ਵਿਚਾਰਿਆਂ ਨੇ ਪਾਲਣੇ ਅਤੇ ਕਿੱਥੋਂ ਪਰਿਵਾਰ ਚੱਲਣੇ ਆ।
ਜੀ ਜੀ ਜੀ
10-10 ਹਜ਼ਾਰ ਰੁਪਈਏ ਮਗਰ ਮੌਤ ਚੁੱਕੀ ਫਿਰਨ ਡੇ ਆ।
ਜੀ
ਇਹ ਤਾਂ ਸਰਕਾਰਾਂ ਨੂੰ ਚਾਹੀਦਾ ਹਾਲਾਤ ਜਿਹੜੇ ਆ ਪੰਜਾਬ ਦੇ ਉਹਨਾਂ ਨੂੰ ਸਹੀ ਕਰਨ ਅਤੇ ਲੋਕਾਂ ਦੀ ਮਾਲ ਦੀ ਜਾਨੀ ਦੀ ਜਿਹੜੀ ਆ ਉਹ ਰਾਖੀ ਕਰਨ।
ਜੀ। ਸਰ ਸਮਰਾ ਸਾਹਿਬ, ਇੱਕ ਲਾਸਟ ਕੁਐਸਚਨ ਕਿ ਆਏ ਦਿਨ ਹੀ ਜਿਹੜੀ ਆ ਉਹ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਅਖਬਾਰਾਂ ਭਰੀਆਂ ਰਹਿੰਦੀਆਂ, ਚੈਨਲ ਭਰੇ ਰਹਿੰਦੇ ਆ ਕਿ ਕਦੀ ਕੋਈ ਕਿਤੇ ਕਤਲ ਹੋ ਗਿਆ, ਕੋਈ ਕਿਤੇ ਕਤਲ ਹੋ ਗਿਆ ਜਾਂ ਚਿੱਟਾ ਜਾਂ ਕੁਛ ਵੀ ਆ। ਸੋ ਇਹਦੇ ਬਾਰੇ ਸਰਕਾਰ ਨੂੰ ਕਿੰਨਾ ਕੁ ਸੁਹਿਰਦ ਹੋਣਾ ਚਾਹੀਦਾ ਹੈ?
ਯਾਰ ਸਰਕਾਰ ਨੂੰ ਇਹ ਸਰਕਾਰ ਕਹਿੰਦੀ ਥੱਲੇ ਕੀੜੀ ਤੁਰੀ ਜਾਂਦੀ ਸਾਨੂੰ ਦਿਖਦੀ ਆ, ਅਤੇ ਇਹ ਰੋਜ਼ ਦੀਆਂ ਵਾਰਦਾਤਾਂ ਦੀਆਂ ਰਿਪੋਰਟਾਂ ਨਹੀਂ ਜਾਣ ਡੀਆਂ, ਸਾਰਾ ਕੁਛ ਇਹਨਾਂ ਕੋਲ ਜਾਣ ਡਿਆ।
ਜੀ ਜੀ
ਸਰਕਾਰ ਸੁੱਤੀ ਆ, ਸਰਕਾਰ ਦਾ ਧਿਆਨ ਹੀ ਨਹੀਂ ਇਸ ਕੰਮ ਵੱਲ। ਕੋਈ ਮਰੂਗਾ, ਕੋਈ ਸਾਡੇ ਵਰਗਾ ਮਰ ਜੂ, ਉਹ ਮਰ ਜੂ, ਉਹਨਾਂ ਨੂੰ ਕੀ ਲੱਗੇ, ਉਹਨਾਂ ਦਾ ਕੀ ਜਾਣਾ।
ਜੀ, ਧੰਨਵਾਦ।